ਬਸ ਕਦੇ ਮਾਣ ਹੀ ਨਹੀਂ ਕੀਤਾ। ਟਿਮ ਹੋਟਨ ਤਾਂ ਘਰੇ ਲਿਆ ਕੇ ਰੱਖੀ ਹੋਈ ਆ। ਜੇ ਕਿਸੇ ਵੀਰ ਭਰਾ ਨੇ ਕੈਨੇਡਾ ਤੋਂ ਵਾਲਾ ਤਾਂ ਟਿਮ ਹੋਟਨ ਫੇਰ ਸਾਨੂੰ ਆੜੀ।
ਮਾਮੇ ਨੇ ਆਉਣਾ।
ਵਾਓ, ਮਾਮਾ ਸਾਰਾ ਹੈ। ਪਹਿਲਾਂ ਆਉਂਦਾ ਹੈ ਵੀਰ ਭਰਾ, ਦੱਸੋ ਆਪਾਂ ਕਾਫੀ ਮੰਗਾਉਣੀ ਆ।
ਤੇ ਉਦੋਂ ਪਹਿਲਾਂ ਮੁੱਕਣ ਲੱਗੀ ਐ ਐਡਾ ਡੱਬਾ।
ਐਕਸਕਿਊਜ਼।
ਪਤਾ ਲੱਗਾ ਨਾ ਸਨੋਵਰ ਹੋਣਾ ਨੂੰ ਵੀ ਖਾਣ ਵਾਲੀ ਕੋਈ ਸ਼ੈ ਆਉਣ ਲੱਗੀ, ਨਾਲ ਹੀ ਘੰਟਾ ਹੋ ਗਿਆ ਸੀ ਬੈਠੇ ਬਈ ਇੱਥੇ ਡੀਕ।
ਲੈ ਕਹਿੰਦਾ ਕਈ ਚੱਕ ਲੈ, ਸਾਨੂੰ ਬੰਦੇ ਪੈ ਗਏ ਉੱਥੇ, ਫੋਨ ਲਾਇਆ ਮੋਟੇ ਨੂੰ।
ਟਰੈਕਟਰ ਵੀ ਫੁੱਲ ਹੀ ਲਿਆਏ ਆ।
ਛੇ ਜਾਣੇ ਮੋਟਰਸਾਈਕਲਾਂ ਤੇ। ਬਹੁਤ ਔਖਾ ਹੋਇਆ ਪਿਆ ਵੀ ਸਾਡੇ ਪਿੰਡ ਤਾਂ ਜ਼ਿਆਦਾ ਜਾਂ ਬਹੁਤ ਜ਼ਿਆਦਾ ਸਾਡੇ ਪਿੰਡ ਤਾਂ ਲੱਗ ਪਿਆ ਮੋ।
ਆਵਾਂਗਾ ਕੋਈ ਨਹੀਂ ਸਿਰ ਚ ਮਾਰ ਕੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬਸ ਕਦੇ ਮਾਣ ਹੀ ਨਹੀਂ ਕੀਤਾ। ਟਿਮ ਹੋਟਨ ਤਾਂ ਘਰੇ ਲਿਆ ਕੇ ਰੱਖੀ ਹੋਈ ਆ। ਜੇ ਕਿਸੇ ਵੀਰ ਭਰਾ ਨੇ ਕੈਨੇਡਾ ਤੋਂ ਵਾਲਾ ਤਾਂ ਟਿਮ ਹੋਟਨ ਫੇਰ ਸਾਨੂੰ ਆੜੀ ਕਾਫੀ ਲਿਆ ਦਿਓ ਯਾਰ। ਚੜਾਈ ਪਾ ਮਾਣ ਕੀਤਾ ਕਦੇ, ਮਾਣ ਕਦਾ ਕਰਨਾ ਆ? ਟਿਮ ਹੋਟਨ ਤਾਂ ਘਰੇ ਰੱਖੀ ਪੈਰਾਂ 'ਚ ਮੰਮੀ ਨੇ।
ਤੇ ਕੀ ਗੱਲ ਆ, ਤੂੰ ਆਪ ਵਰਗੀ ਮੰਗਾ ਨਹੀਂ ਸਕਦਾ ਗਾ?
ਹੂੰ। ਤੇ ਮੈਂ ਮੰਗਾਈ ਆ।
ਆਉਣਾ ਹੋਵੇ ਤੇ ਲਿਆ ਕੇ ਦੇਵੇ ਤੈਨੂੰ ਇੱਥੇ ਕੋਈ।
ਤੇ ਹੋਰ ਇਹ ਕਦੇ ਮੋਗਾ ਵਾ ਜਿਹੜਾ ਬੱਸ ਚੜ ਕੇ ਲੈ ਆਵਾਂ?
ਤੇਰੇ ਕੋ ਨੌਕਰ ਰੱਖੇ ਆ?
ਨੌਕਰ ਨੀ, ਵੀਰ ਭਰਾਵਾਂ ਨਾਲ ਪਿਆਰ ਆ। ਕਿਸੇ ਨਾ ਕਿਸੇ ਨੇ ਆਉਣਾ ਹੀ ਆਉਣਾ, ਵੇਖ ਲਈ।
ਆ ਨਾ ਅੱਛਾ ਤੇਰਾ। ਕਿੰਨੇ ਆਉਣਾ ਵਾ?
ਹੈਂ?
ਕਿੰਨੇ ਆਉਣਾ ਵਾ?
ਕੋਈ ਨਾ ਕੋਈ ਤਾਂ ਆਉਂਦਾ ਹੀ ਹੋਊਗਾ ਫਿਰ। ਇਹ ਜ਼ਰੂਰ ਦੱਸਿਓ, ਕੋਈ ਜੇ ਆਉਂਦਾ ਹੋਇਆ ਤੇ ਆਪਣੀ ਬੇਇੱਜ਼ਤੀ ਨਾ ਹੋ ਜੇ, ਦੱਸਿਓ ਮੈਂ ਆ ਰਿਹਾ ਤੇ ਕਾਫੀ ਆਪਾਂ।
ਹੋਰ ਦੋ ਮਹੀਨੇ ਮਾਮੇ ਨੇ ਆਉਣਾ।
ਵਾਓ, ਮਾਮਾ ਸਾਰਾ ਹੈ।
ਹਾਂ,
ਵੈਰੀ ਗੁੱਡ। ਕਿੱਥੋਂ? ਸਰੀ ਤੋਂ ਆ ਰਹੇ ਨੇ?
ਸਰੀ ਤੋਂ ਆ ਰਿਹਾ।
ਵੈਰੀ ਗੁੱਡ, ਮਾਮਾ ਸਾਰਿਆ ਮੇਰਾ। ਪਰ ਜੇ ਕੋਈ ਉਦੋਂ ਹੀ ਪਹਿਲਾਂ ਆਉਂਦਾ ਹੈ ਵੀਰ ਭਰਾ, ਦੱਸਿਓ ਆਪਾਂ ਕਾਫੀ ਮੰਗਾਉਣੀ ਆ।
ਤੇ ਉਦੋਂ ਪਹਿਲਾਂ ਮੁੱਕਣ ਲੱਗੀ ਐ ਐਡਾ ਡੱਬਾ।
ਐਕਸਕਿਊਜ਼ ਮੀ, ਫਰੈਂਚ ਵਨੀਲਾ ਮੰਗਾਉਣੀ ਹੈ ਜਿਹਦੇ ਵਿੱਚ ਸ਼ੂਗਰ ਥੋੜੀ ਜਿਹੀ ਐਡਡ ਹੁੰਦੀ ਆ। ਓਕੇ, thank you.
ਮੰਗਾਉਣੀ ਆ ਮਨੀਲਾ ਤੂੰ ਇੱਥੇ ਹੀ।
ਮਨੀਲਾ ਨਹੀਂ, ਮਣੀ ਮੈਂ ਵੀ ਭੁੱਲ ਗਿਆ। ਫਰੈਂਚ ਮਨੀਲਾ, ਮਨੀਲਾ, ਮਨੀ, ਵਾਹ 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 ਵਾਹ, ਵਨੀਲਾ। ਤੇਰਾ ਭਰਾ ਆ ਰਿਹਾ, ਫਿਰ ਮਿਲਣ ਜਾਣਾ।
ਜਦੋਂ ਆਊਗਾ ਤੇ ਜਾਊਂਗੀ ਮਿਲਣ।
ਐ ਉਹ ਪਿਆਰ ਵੈਰ ਭਰਾਵਾ ਦਾ।
ਅੱਛਾ ਵੇਖੀ ਕਦੋਂ ਦਾ ਘੰਟਾ ਹੋ ਗਿਆ ਆਪਣਾ ਅੰਦਰ ਬੈਠਿਆਂ ਨੂੰ, ਹੈ ਓਏ ਹੋ ਗਿਆ। ਜਦੋਂ ਹੀ ਪਤਾ ਲੱਗਾ ਨਾ ਸਨੋਵਰ ਹੋਣਾ ਨੂੰ ਵੀ ਖਾਣ ਵਾਲੀ ਕੋਈ ਸ਼ੈ ਆਉਣ ਲੱਗੀ, ਨਾਲ ਹੀ ਘੰਟਾ ਹੋ ਗਿਆ ਸੀ ਬੈਠੇ ਬਈ ਇੱਥੇ ਡੀਕਣ ਦਾ। ਮੈਂ ਤੈਨੂੰ ਕਿਹਾ ਹੀ ਨਾ ਭੁੱਲਣਾ, ਮੈਂ ਕਿਹਾ ਹੀ ਨਾ, ਮੈਂ ਕਿਹਾ ਜਦੋਂ ਹੀ ਸਮੈਲ ਆ ਗਈ ਨਾ ਖਾਣ ਦੀ, ਵੇਖੀ ਸਨੋਵਰ ਨੇ ਉੱਡਿਆ ਹੋਣਾ ਹੀ,
ਨਹੀਂ ਪਰ ਇੱਕ ਪਰਸੈਂਟ ਵੀ
ਉਹਦਾ ਹੀ ਵੇਖ ਲੈ ਲੈ। ਮੈਂ ਕਿਹਾ ਖਾਣ ਵਾਲੀ ਚੀਜ਼ ਜਦੋਂ ਲੱਗ ਆ ਗਈ ਨਾ, ਉਹਦੇ ਆਟੋਮੈਟਿਕ ਹੀ ਇਹਨੇ ਡਿੱਗ ਪੈਣਾ, ਵੇਲੀ ਨੇ ਉਹਦੇ ਹੀ ਆ ਜਾਣਾ।
ਜਮਾ ਹੀ ਨਹੀਂ ਪਤਾ ਉਹਦਾ ਪਿਆਰ ਹੀ ਬੜਾ ਫੂਡਸ ਨਾਲ, ਉਹ ਫੂਡਸ ਲਵਰ।
ਦੱਸੀ ਆ ਗਿਆ ਨਾ ਖਾਣ ਵਾਲਾ ਬਾਬਾ ਜਾ। ਲਓ ਵੀ ਸ਼ਾਹੀ ਆਪਾਂ ਡੈਕ ਦਾ ਮਾੜਾ ਜਿਹਾ ਸੈਟਅਪ ਚੇਂਜ ਕਰਤਾ ਤੇ ਉਹ ਤੁਹਾਨੂੰ ਦੱਸ ਦੇ ਆ ਆ ਤੈਨੂੰ ਹੀ ਡੀਕਦੇ ਸੀ, ਆ ਜਾ। ਕਿਵੇਂ ਆ?
ਮੂੰਹ ਵੇਖ ਇਹਦਾ।
ਜਾਣਾ।
ਇਹ ਕੀ ਕਹਿਣਾ ਚਾਹੋਗੇ ਬਾਲ ਸਾਹਿਬ ਤੁਸੀਂ ਆਪਾਂ
ਕਹਿਣਾ ਇਹ ਚਾਹੋਗੇ, ਬਹੁਤ ਹੀ ਨਾਈਸ ਟੂ ਮੀਟ ਹੋ ਗਿਆ ਟਰੈਕਟਰ ਆਪਣਾ। ਆਈ ਲਾਈਵ ਆਈ ਲਵ ਮਾਈ ਟਰੈਕਟਰ।
ਇਹ ਤੁਸੀਂ ਸਿਸਟਮ ਨਿੱਕਾ ਕਿਉਂ ਕਰਾਇਆ? ਨਹੀਂ ਤੇ ਸਿਸਟਮ ਨਿੱਕਾ ਕਿਉਂ ਕਰਾਇਆ ਤੁਸੀਂ?
ਨਿੱਕਾ ਭਾਈ ਤਾਂ ਕਰਿਆ ਆਪਾਂ ਕਿ ਲੋਕਾਂ ਨੂੰ ਥੋੜਾ ਸੁਣਾਉਣਾ, ਆਪਾਂ ਆਪਦੇ ਲਈ ਕੰਫਰਟੇਬਲ ਚਾਹੀਦਾ ਬੰਦਾ ਹਨਾ, ਪਿੱਛੇ ਚੀਜ਼ਾਂ ਵੇਖਣੇ ਸੌਖੀਆਂ, ਟਰਾਲੀ ਵੀ ਪਿੱਛੇ ਵਧੀਆ ਵੇਖ ਸਕਦਾ ਬੰਦਾ, ਤਾਂ ਨਿੱਕਾ ਕਰਾਇਆ ਆਪਾਂ ਇਹ।
ਹੂੰ ਹੂੰ।
ਇਹ ਹੁੰਦਾ ਕਹਿੰਦਾ ਕਈ ਚੱਕ ਲੈ, ਸਾਨੂੰ ਬੰਦੇ ਪੈ ਗਏ ਉੱਥੇ, ਫੋਨ ਲਾਇਆ ਮੋਟੇ ਨੂੰ।
ਟਰੈਕਟਰ ਫੁੱਲ ਹੀ ਲਿਆਏ ਆ।
ਛੇ ਜਾਣੇ ਮੋਟਰਸਾਈਕਲਾਂ ਤੇ, ਆਹੋ ਆਹੋ ਨੌ ਜਾਣੇ।
ਛੇ ਨਹੀਂ ਨੌ। ਪਹਿਲਾਂ ਮੋਟਰਸਾਈਕਲ ਹੌਲੀ ਕੀਤੇ ਆਏ ਉਹਨਾਂ ਨੇ।
ਕੰਮ ਬਹੁਤ ਔਖਾ ਹੋਇਆ ਪਿਆ ਵੀ ਸਾਡੇ ਪਿੰਡ ਤਾਂ ਜ਼ਿਆਦਾ ਜਾਂ ਬਹੁਤ ਜ਼ਿਆਦਾ ਸਾਡੇ ਪਿੰਡ ਤਾਂ।
ਬਹੁਤ ਔਖਾ।
ਤੈਨੂੰ ਫੋਨ ਲਾਇਆ, ਤੂੰ ਕਿੱਥੇ ਉਦੋਂ?
ਕਸੀ ਲੈ ਆਇਆ ਲੈ। ਨਹੀਂ ਭਰਾਵਾ, ਬੜਾ ਔਖਾ ਸਾਡੇ ਪਿੰਡਾਂ।
ਬੜਾ ਭਜਾਇਆ, ਵੱਖੀਆਂ ਪੀੜੋਂ ਲੱਗ ਪਿਆ ਮੋ
ਆ ਗਿਆ ਕੋਈ ਨਹੀਂ, ਸਿਰ ਚ ਮਾਰ ਕੇ ਤੋੜੂ ਮੈਂ।
ਬੜਾ ਟਰੈਕਟਰ ਭਜਾਇਆ।
ਕੰਮ ਤਾਂ ਹੈ ਨਹੀਂ ਹੁਣ ਘਰੇ।
ਚਲੋ ਬਈ ਧਿਆਨ ਰੱਖੋ ਭਾਈ ਮੇਰਾ, ਰਾਤ ਨੂੰ ਨਿਕਲੋ। ਤੂੰ ਲਾਈਟਾਂ ਮਾਰੀਆਂ, ਫੋਨ ਲਾਇਆ ਜਦੋਂ ਉਹਦੇ ਮੁੜ ਕੇ ਫੋਨ ਨਹੀਂ ਲਾਇਆ, ਮੁੜ ਕੇ ਹੀ ਛੇ- ਨੌ ਜਣੇ
ਬਰਾਬਰ ਆ ਗਏ ਮੌਸਮ ਐ ਮੋੜ ਕੇ ਲਾਈਟਾਂ ਮਾਰਨ ਲੱਗ ਪਿਆ ਮੂੰਹ ਬੰਨੇ ਛੇ ਨੌ ਜਣੇ।
ਮੂੰਹ ਬੰਨੇ ਹੋਏ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।